ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਲਈ ਇੱਕ ਇਹੋ ਜਿਹਾ ਉਪਾਅ ਲੈ ਕੇ ਹਾਜ਼ਰ ਹੋਇਆ ਜਿਸ ਦੇ ਨਾਲ ਤੁਹਾਡੀ ਕਿਸਮਤ ਬਦਲ ਜਾਵੇਗੀ। ਦੋਸਤੋ, ਤੁਹਾਡੀ ਕਿਸਮਤ ਵੀ ਇੰਨੀ ਬਦਲ ਜਾਵੇਗੀ ਕਿ ਤੁਸੀਂ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਵੇਗਾ। ਤੁਸੀਂ ਕਦੇ ਵੀ ਇਹ ਨਹੀਂ ਸੋਚਿਆ ਹੋਵੇਗਾ ਕਿ ਤੁਸੀਂ ਵੀ ਕਦੇ ਇਹੋ ਜਿਹੀ ਲਾਈਫ ਜੀ ਸਕਦੇ ਸੀ। ਦੋਸਤੋ, ਜੇ ਆਪਣੇ ਕੋਲ ਕਰੋੜਾਂ ਰੁਪਈਏ ਵੀ ਹੋਣ, ਜੇ ਆਪਣਾ ਸਰੀਰ ਨਿਰੋਗੀ ਹੈ, ਤਾਂ ਹੀ ਆਪਾਂ ਉਸ ਪੈਸੇ ਦਾ ਆਰਾਮ ਆ, ਜੋ ਸੁੱਖ ਆ, ਉਹ ਲੈ ਪਾਵਾਂਗੇ। ਇਸ ਦੇ ਉਲਟ ਜੇ ਆਪਣੇ ਕੋਲੇ ਕਰੋੜਾਂ ਰੁਪਈਏ ਵੀ ਹੋਣ, ਜੇ ਆਪਣਾ ਸਰੀਰ ਹੀ ਰੋਗੀ ਹੈ, ਤਾਂ ਆਪਾਂ ਉਹਨਾਂ ਪੈਸਿਆਂ ਦਾ ਸੁੱਖ ਕਦੇ ਵੀ ਨਹੀਂ ਲੈ ਸਕਦੇ। ਦੋਸਤੋ, ਪੈਸਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਮਾਇਨੇ ਰੱਖਦਾ ਹੈ। ਜੇਕਰ ਘਰ ਦੇ ਵਿੱਚ ਪੈਸਾ ਨਾ ਹੋਵੇ ਤਾਂ ਘਰ ਦੇ ਵਿੱਚ ਸਾਰਾ ਦਿਨ ਕਲੇਸ਼, ਝਗੜੇ ਤੇ ਉਦਾਸੀ ਬਣੀ ਰਹਿੰਦੀ ਹੈ। ਮਨ ਦੀ ਉਦਾਸੀ ਇਸ ਦੇ ਵਿੱਚ ਸਭ ਤੋਂ ਵੱਧ ਬਣ ਕੇ ਰਹਿੰਦੀ ਹੈ। ਇਸ ਕਰਕੇ ਦੋਸਤੋ, ਪੈਸਾ ਹਰ ਇੱਕ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ। ਪੈਸਾ ਆਪਣੀ ਜ਼ਿੰਦਗੀ ਦੇ ਵਿੱਚ ਆਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ, ਕਿਉਂਕਿ ਦੋਸਤੋ, ਸ਼ਾਸਤਰਾਂ ਦੇ ਵਿੱਚ ਵੀ ਕਿਹਾ ਗਿਆ ਹੈ ਕਿ ਤੁਸੀਂ ਰੱਬ ਦੀ ਭਗਤੀ ਜਿੰਨੀ ਮਰਜ਼ੀ ਕਰ ਲਓ, ਪਰ ਉਸ ਦੇ ਨਾਲ ਕੁਝ ਨਾ ਕੁਝ ਉਪਾਅ ਵੀ ਕਰਨੇ ਬਹੁਤ ਜ਼ਰੂਰੀ ਹੁੰਦੇ ਹਨ। ਪਰ ਉਸ ਦੇ ਨਾਲ ਨਾਲ ਤੁਹਾਡਾ ਸਰੀਰ ਵੀ ਬਿਲਕੁਲ ਨਿਰੋਗੀ ਹੋਣਾ ਚਾਹੀਦਾ ਹੈ। ਸਰੀਰ ਨੂੰ ਕੋਈ ਵੀ ਬਿਮਾਰੀ ਨਹੀਂ ਲੱਗੀ ਹੋਣੀ ਚਾਹੀਦੀ। ਮਨ ਦਾ ਖੁਸ਼ ਹੋਣਾ ਦੋਸਤੋ ਬਹੁਤ ਹੀ ਜ਼ਰੂਰੀ ਹੁੰਦਾ ਹੈ, ਕਿਉਂਕਿ ਜਿਸ ਵੀ ਇਨਸਾਨ ਦਾ ਮਨ ਚੱਤੋ ਪਹਿਰ ਖੁਸ਼ ਰਹਿੰਦਾ ਹੈ, ਬਿਮਾਰੀਆਂ ਉਸ ਦੇ ਸਰੀਰ ਦੇ ਲਾਗੇ ਧਾਗੇ ਵੀ ਨਹੀਂ ਆਉਂਦੀਆਂ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪੈਸੇ ਬਣਾਉਣ ਦਾ ਉਪਾਅ ਤਾਂ ਦੱਸਾਂਗੇ ਹੀ ਦੱਸਾਂਗੇ। ਇਸ ਦੇ ਨਾਲ ਨਾਲ ਆਪਾਂ ਤੁਹਾਨੂੰ ਘਰ ਦੇ ਵਿੱਚ ਕੋਈ ਵੀ ਰੋਗ ਤੋਂ ਪੀੜਤ ਹੈ, ਘਰ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਵੱਡੀ ਬਿਮਾਰੀਆਂ ਘੇਰਾ ਪਾ ਕੇ ਬੈਠੀਆਂ ਨੇ, ਉਸ ਦਾ ਉਪਾਅ ਵੀ ਆਪਾਂ ਤੁਹਾਨੂੰ ਨਾਲ ਹੀ ਦੱਸਾਂਗੇ। ਸੋ ਦੋਸਤੋ, ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਜਿਹੜੇ ਵੀ ਆਪਣੇ ਸਬਸਕ੍ਰਾਈਬਰ ਨਵੇਂ ਆਏ ਨੇ ਜੀ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਦੋਸਤੋ, ਅੱਜ ਦਾ ਜਿਹੜਾ ਉਪਾਅ ਤੁਸੀਂ ਕਰਨਾ ਹੈ, ਉਹ ਇੱਕ ਰੁਪਈਏ ਦਾ ਸਿੱਕਾ ਲੈ ਕੇ ਤੁਸੀਂ ਇਸ ਉਪਾਅ ਨੂੰ ਕਰਨਾ ਹੈ। ਦੋਸਤੋ, ਤੁਸੀਂ ਇਹ ਸੋਚ ਵੀ ਨਹੀਂ ਸਕਦੇ ਕਿ ਇਸ ਇੱਕ ਰੁਪਏ ਦੇ ਸਿੱਕੇ ਦੇ ਉਪਾਅ ਨਾਲ ਤੁਹਾਡੀ ਘਰ ਦੀ ਬਿਮਾਰੀ ਦੂਰ ਹੋ ਸਕਦੀ ਹੈ, ਤੁਹਾਡਾ ਘਰ ਕਰੋੜਾਂ ਵਿੱਚ ਖੇਡ ਸਕਦਾ ਹੈ। ਦੋਸਤੋ, ਤੁਸੀਂ ਕਰਨਾ ਕੀ ਹੈ, ਤੁਸੀਂ ਇੱਕ ਰੁਪਈਏ ਦਾ ਸਿੱਕਾ ਲੈਣਾ ਹੈ, ਉਸ ਨੂੰ ਖੜ੍ਹੇ ਹੋ ਕੇ ਆਪਣੇ ਸਿਰ ਤੋਂ ਸੱਤ ਵਾਰ ਵਾਰਨਾ ਹੈ। ਸੱਤ ਵਾਰ ਸਿੱਕਾ ਸਿਰ ਤੋਂ ਵਾਰਨ ਤੋਂ ਬਾਅਦ ਦੋਸਤੋ, ਉਸ ਨੂੰ ਤੁਸੀਂ ਆਪਣੇ ਸੱਜੇ ਹੱਥ ਦੀ ਮੁੱਠੀ ਵਿੱਚ ਬੰਦ ਕਰ ਲੈਣਾ ਹੈ ਤੇ ਤੁਹਾਡੇ ਘਰ ਦੇ ਵਿੱਚ ਜਿਹੜਾ ਵੀ ਇਨਸਾਨ ਤੁਹਾਡਾ ਪਰਿਵਾਰਕ ਮੈਂਬਰ ਬਿਮਾਰੀ ਦੇ ਨਾਲ ਜੂਝ ਰਿਹਾ ਹੈ, ਤੁਸੀਂ ਉਸ ਸਿੱਕੇ ਨੂੰ ਉਸ ਆਦਮੀ ਜਾਂ ਔਰਤ ਦੇ ਸਿਰਹਾਣੇ ਦੇ ਨੀਚੇ ਰੱਖ ਦੇਣਾ ਹੈ।
ਦੋਸਤੋ, ਜਦੋਂ ਆਪਾਂ ਸੱਤ ਵਾਰ ਆਪਣੇ ਸਿਰ ਦੇ ਉੱਪਰੋਂ ਸਿੱਕਾ ਜਦੋਂ ਵਾਰਦੇ ਹਾਂ ਤਾਂ ਉਹ ਆਪਣੇ ਸਰੀਰ ਦੀ ਜੋ ਪੋਜ਼ੀਟਿਵ ਐਨਰਜੀ ਹੁੰਦੀ ਹੈ ਉਸ ਦੇ ਵਿੱਚ ਸਟੋਰ ਹੋ ਜਾਂਦੀ ਹੈ, ਅਤੇ ਜਦੋਂ ਉਹ ਸਿੱਕਾ ਆਪਾਂ ਇੱਕ ਬਿਮਾਰ ਵਿਅਕਤੀ ਦੇ ਸਿਰਹਾਣੇ ਨੀਚੇ ਰੱਖਦੇ ਹਾਂ ਤਾਂ ਆਪਣੀ ਉਹ ਸਾਰੀ ਪੋਜ਼ੀਟਿਵ ਐਨਰਜੀ ਉਸ ਬਿਮਾਰੀ ਵਾਲੇ ਇਨਸਾਨ ਦੇ ਸਰੀਰ ਦੇ ਵਿੱਚ ਦਾਖਲ ਹੋਣੀ ਸ਼ੁਰੂ ਹੋ ਜਾਂਦੀ ਹੈ ਅਤੇ ਉਹ ਬਹੁਤ ਹੀ ਜਲਦੀ ਠੀਕ ਹੋਣਾ ਸ਼ੁਰੂ ਕਰ ਦਿੰਦਾ ਹੈ। ਤਾਂ ਉਸ ਤੋਂ ਅਗਲੇ ਦਿਨ ਸਵੇਰ ਵਾਲੇ ਟਾਈਮ ਤੁਸੀਂ ਦੋਸਤੋ ਉਸ ਸਿੱਕੇ ਨੂੰ ਉਸ ਇਨਸਾਨ ਦੇ ਸਿਰਹਾਣੇ ਨੀਚੋਂ ਚੱਕਣਾ ਹੈ ਅਤੇ ਉਸ ਨੂੰ ਆਪਣੇ ਘਰ ਤੋਂ ਦੂਰ ਜਾ ਕੇ ਮਿੱਟੀ ਦੇ ਵਿੱਚ ਛੋਟਾ ਜਿਹਾ ਗੱਡਾ ਗੋਡ ਕੇ ਉੱਥੇ ਗੱਡ ਦੇਣਾ ਹੈ। ਇਹ ਸਭ ਕਰਦੇ ਟਾਈਮ ਕਿਸੇ ਹੋਰ ਵਿਅਕਤੀ ਦੀ ਨਜ਼ਰ ਤੁਹਾਡੇ ਉੱਤੇ ਨਹੀਂ ਪੈਣੀ ਚਾਹੀਦੀ। ਦੋਸਤੋ, ਇਸ ਤਰ੍ਹਾਂ ਕਰਨ ਨਾਲ, ਇੱਕ ਇਹ ਛੋਟਾ ਜਿਹਾ ਉਪਾਅ ਕਰਨ ਦੇ ਨਾਲ ਤੁਹਾਡੇ ਘਰ ਦੀ ਗਰੀਬੀ ਅਤੇ ਤੁਹਾਡੇ ਘਰ ਦੇ ਵਿੱਚ ਪੈਸਾ ਆਉਣਾ ਸ਼ੁਰੂ ਹੋ ਜਾਵੇਗਾ। ਤੁਹਾਡੇ ਘਰ ਦੀ ਗਰੀਬੀ ਤਾਂ ਕੁਛ ਮਹੀਨਿਆਂ ਵਿੱਚ ਹੀ ਚਲੀ ਜਾਵੇਗੀ। ਸੋ ਦੋਸਤੋ, ਸਾਰਿਆਂ ਨੂੰ ਇਹ ਉਪਾਅ ਇੱਕ ਵਾਰ ਆਪਣੀ ਲਾਈਫ ਦੇ ਵਿੱਚ ਜ਼ਰੂਰ ਕਰਨਾ ਚਾਹੀਦਾ ਹੈ। ਅਗਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਸ਼ੇਅਰ ਤੇ ਇੱਕ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ।